ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਰਾਣੀ ਵਲਾਹ, ਤੇ ਵੀਰ ਹਰਮਨ ਦੇ ਫਾਰਮ ਤੇ ਆਏ ਆ। ਮੋਹਰਾ ਬਰੀਡ ਦਾ ਜਿਹੜਾ ਦੋਸਤੋ ਵੀਰ ਕੰਮ ਕਰਦਾ ਹੈ, ਜਿੰਨੀ ਕੁਆਲਿਟੀ ਹੈ ਜਿਹੜੀ ਦੋਸਤੋ ਸਾਹਮਣੇ ਤੁਸੀਂ ਦੇਖ ਰਹੇ ਜੇ, ਮੋਹਰਾ ਬਰੀਡ ਦੇ ਪਸ਼ੂ ਆਉਂਦੇ ਆ ਤੇ ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਦਾ। ਅੱਜ ਦੋਸਤੋ ਤਰੀਕ ਤੁਸੀਂ ਇੱਕ ਵਾਰੀ ਨੋਟ ਕਰ ਲਓ, ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਛੇ ਅਗਸਤ। ਇੱਕ ਦੋਸਤੋ ਕੱਲ ਆਪਾਂ ਵੀਡੀਓ ਬਣਾਈ ਸੀ ਜਿਹਦੇ ਵਿੱਚ ਆਪਾਂ ਤੁਹਾਨੂੰ ਟੋਟਲ ਛੇ ਨਗ ਦਿਖਾਏ ਸੀਗੇ, ਜਿਨ੍ਹਾਂ ਦੇ ਵਿੱਚ ਝੋਟੀਆਂ ਅੱਧੀਆਂ ਕੋ ਜਿਹੜੀਆਂ ਸੇਲ ਹੋ ਚੁੱਕੀਆਂ ਨੇ, ਫਿਲਹਾਲ ਅੱਧੀਆਂ ਦੇ ਜਿਹੜੇ ਸੌਦੇ ਚੱਲ ਰਹੇ ਆ। ਤੇ ਫਿਲਹਾਲ ਦੋਸਤੋ ਅੱਜ ਜਿਹੜੇ ਦੋ ਐਨੀਮਲ ਕੱਲ ਵਾਅਦਾ ਕੀਤਾ ਸੀ ਵੀਰ ਨੇ ਵੀ ਦੋ ਐਨੀਮਲ ਜਿਹੜੇ ਹੋਰ ਦੋ ਨਵੇਂ ਆਉਣੇ ਆ, ਤੇ ਉਹ ਆਪਾਂ ਅੱਜ ਤੁਹਾਨੂੰ ਦਿਖਾ ਦਿੰਨੇ ਆ। ਠੀਕ ਆ ਜੀ, ਦੋ ਝੋਟੀਆਂ ਨੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਪੂਰੀ ਡਿਟੇਲ ਮਿਲੂਗੀ ਤੁਹਾਨੂੰ। ਸੋ ਝੋਟੀਆਂ ਚੰਗੀਆਂ ਨੇ। ਬਾਕੀ ਮੋਹਰਾ ਦੀਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਇਸ ਫਾਰਮ ਦੇ ਉੱਪਰ ਆਉਂਦੀਆਂ ਰਹਿੰਦੀਆਂ ਨੇ, ਵੱਡੀ ਗਿਣਤੀ ਦੇ ਵਿੱਚ ਕੋਈ ਅੱਠ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ। ਸੋ ਮੇਰਾ ਵੀਰ ਕੋਈ ਆਪਣੇ ਮਾਝੇ ਏਰੀਆ ਵਾਲਾ ਫਾਰਮਰ ਵੀਰ ਆ, ਉਹ ਤੁਸੀਂ ਵਿਜ਼ਿਟ ਕਰਕੇ ਇੱਥੇ ਵੇਖਣੀ ਚਾਹੁੰਦੇ ਹੋ, ਕੋਈ ਚੀਜ਼ ਲੈਣੀ ਚਾਹੁੰਦੇ ਹੋ ਤੇ ਜ਼ਰੂਰ ਪਹੁੰਚ ਕਰ ਲਿਓ। ਆਊਟ ਆਫ ਸਟੇਟ ਤੋਂ, ਚਾਹੇ ਵੀਰ ਕੋਈ ਜੰਮੂ ਵਾਲੀ ਸਾਈਡ ਆ, ਚਾਹੇ ਹਰਿਆਣੇ ਵਾਲੀ ਸਾਈਡ ਆ, ਤੇ ਚਾਹੇ ਕੋਈ ਰਾਜਸਥਾਨ ਵਾਲੀ ਸਾਈਡ ਆ, ਕਿਸੇ ਵੀਰ ਨੇ ਦੋਸਤੋ ਡਿਲੀਵਰੀ ਲੈਣੀ ਆ ਤੇ ਤਾਂ ਵੀ ਤੁਸੀਂ ਗੱਲਬਾਤ ਕਰ ਲਿਓ, ਜਾਂ ਇੱਥੇ ਆਣ ਕੇ ਤੁਸੀਂ ਨਰਕ ਪਰਖ ਕਰਕੇ ਪਸ਼ੂ ਲੈ ਕੇ ਜਾਣਾ, ਉਹਦੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਪਸ਼ੂ ਆਪਾਂ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਹੀਦਾ ਇਸ ਫਾਰਮ ਤੋਂ। ਆਓ ਕਰਦੇ ਹਾਂ ਗੱਲਬਾਤ ਵੀਰ ਹਰਮਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਦੋਵਾਂ ਝੋਟੀਆਂ ਦੀ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਠੀਕ ਹੈ ਵੀਰੇ। ਅੱਛਾ ਹਰਮਨ ਬਾਈ, ਆਪਾਂ ਛੇ ਕੁ ਮੱਝਾਂ ਝੋਟੀਆਂ ਦਿਖਾਈਆਂ ਸੀਗੀਆਂ ਕੱਲ ਸ਼ਾਮ ਨੂੰ, ਤੇ ਕੁਝ ਕੁ ਜਿਹੜੇ ਪਸ਼ੂ ਸੇਲ ਹੋ ਚੁੱਕੇ ਉਹਨਾਂ 'ਚ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਹੋ ਗਏ ਜੀ, ਤਿੰਨ ਮੱਝਾਂ ਹੋ ਗਈਆਂ ਜੀ ਵਿੱਚੋਂ ਦੇ।
ਠੀਕ ਹੈ ਵੀਰੇ, ਠੀਕ ਹੈ ਜੀ। ਅੱਛਾ ਵੀਰ ਹਰਮਨ, ਜਿਹੜੇ ਦੋ ਐਨੀਮਲ ਆਪਾਂ ਕੱਲ ਵਾਅਦਾ ਕੀਤਾ ਸੀ ਵੀ ਅੱਜ ਫਿਰ ਦੋ ਪਸ਼ੂ ਜਿਹੜੇ ਨਵੇਂ ਆਉਣੇ ਆ ਤੇ ਨਾਲ ਦੀ ਨਾਲ ਹੀ ਆਪਾਂ ਭੈਣ ਭਰਾਵਾਂ ਸੱਜਣਾਂ ਦੇ ਸਾਹਮਣੇ ਪੇਸ਼ ਕਰ ਦੇਣੇ ਆ।
ਹਾਂਜੀ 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 ਸੰਧੂ ਸਾਹਿਬ।
ਤੇ ਫਿਲਹਾਲ ਦੋ ਝੋਟੀਆਂ ਆਪਣੇ ਕੋਲ ਆ ਚੁੱਕੀਆਂ ਨੇ, ਨਾਲ ਇਹਨਾਂ ਦੀ ਫੁੱਲ ਆਪਾਂ ਡਿਟੇਲ ਸਾਂਝੀ ਕਰਨੀ ਹੈ, ਚਾਹੇ ਬੌਲੇ ਤੇ ਆ ਚਾਹੇ ਦੁੱਧ ਤੇ ਚੱਲ ਰਹੇ ਆ ਪਸ਼ੂ।
ਹਾਂਜੀ ਹਾਂਜੀ।
ਤੇ ਬਾਕੀ ਸ਼ੁਰੂਆਤ ਆਪਾਂ ਕਰ ਲੈਂਦੇ ਆ। ਹੋਰ ਕੋਈ ਆਪਣੇ ਸੱਜਣਾਂ ਦੇ ਨਾਲ ਕੋਈ ਆਪਦਾ ਮੈਸੇਜ ਕੋਈ ਸਾਂਝਾ ਕਰਨਾ ਜਾਂ ਸ਼ੇਅਰ ਕਰਨਾ ਹੋਵੇ ਤਾਂ?
ਸੰਧੂ ਸਾਹਿਬ ਬਾਕੀ ਸਭ ਠੀਕ ਠਾਕ ਹੈ ਜੀ। ਜਿਹੜੇ ਆ ਮੇਰੇ ਵੀਰ ਦੂਜਾ ਮੇਰਾ ਇੱਕ ਬੇਨਤੀ ਆ ਵੀ ਜਿਹੜੇ ਵੀਰ ਕੋਈ ਵੀ ਭੈਣ ਭਰਾ ਨਾ ਜੀ ਕੋਈ ਲੱਖ ਰੁਪਈਏ ਵਾਲੀ ਮੱਝ ਦਾ ਫੋਨ ਲਾਉਂਦਾ, ਆਪਾਂ ਨੂੰ ਚਲੋ ਗੁੱਸਾ ਨਹੀਂ, ਜੇ ਹੋਊਗੀ ਤੇ ਆਪਾਂ ਉਹਦਾ ਮੁੱਲ ਪਾ ਦਾਂਗੇ ਨਿੱਕੇ ਮੁੱਲ ਦਾ, ਤੇ ਸਾਰੀਆਂ ਮੱਝਾਂ ਆਪਣੇ ਕੋਲ ਵੱਡੇ ਮੁੱਲ ਦੀਆਂ ਹੀ।
ਹਾਂਜੀ ਹਾਂਜੀ ਹਾਂ ਬਿਲਕੁਲ,
ਇਹ ਬੇਨਤੀ ਹੈ ਜ਼ਰੂਰ ਵੀ ਮੇਰਾ ਵੀਰ ਨਾ ਚਲੋ ਫੋਨ ਦੀ ਨਹੀਂ ਕੋਈ ਚੱਕਰ, ਆਪਾਂ ਨੂੰ ਭਾਵੇਂ ਕੋਈ ਦਸ ਹਜ਼ਾਰਾਂ ਲਾਵੇ ਦਿਹਾੜੀ ਦੇ, ਉਹਦਾ ਨਹੀਂ ਕੋਈ ਗੱਲ।
ਹਾਂ ਬਿਲਕੁਲ ਜੀ,
ਤੇ ਇਹ ਸਮਝ ਲੈ ਵੀ ਇਹ ਮੱਝਾਂ ਡੇਢ ਲੱਖ ਤੋਂ ਤਾਂਹ ਨੂੰ ਸਾਰੀਆਂ ਸਟਾਰਟ ਹੁੰਦੀਆਂ ਜੀ, ਮੁੱਲ ਤਦ ਕਰਕੇ ਨਹੀਂ ਕਰੀ। ਹਾਂਜੀ
ਬਿਲਕੁਲ ਜੀ। ਜਦ ਦੋਸਤੋ ਉਹਦਾ ਇੱਕ ਰੀਜ਼ਨ ਹੈਗਾ ਵੀਰਾਂ ਦਾ ਵੀ ਆਪਣੇ ਕੋਲ ਜਿਹੜੀ ਵੈਰਾਈਟੀ ਆ ਇਹ ਕੋਈ ਡੇਢ ਲੱਖ ਤੋਂ ਪਾਰ ਜੀ ਬਿਲਕੁਲ ਜਿਹੜੀ ਇਹਨਾਂ ਦੀ ਕੀਮਤ ਆ ਡੇਢ ਲੱਖ ਤੋਂ ਬਾਹਰ ਚੱਲਣਾ ਪੈਂਦਾ।
ਹਾਂਜੀ ਹਾਂਜੀ
ਫਿਲਹਾਲ ਲੱਖ ਵਾਲੇ ਜਿਹੜੇ ਵੀਰ ਫੋਨ ਲਾਉਂਦੇ ਆ, ਚਾਹੇ ਕੋਈ ਨੱਬੇ ਵਾਲਾ, ਕੋਈ ਅੱਸੀ ਵਾਲਾ, ਪਚਾਸੀ ਵਾਲਾ, ਚਾਹੇ ਇੱਕ ਪੰਜ ਵਾਲਾ, ਉਹ ਵੀਰਾਂ ਦਾ ਵੀ ਇੰਨੇ ਰੇਟ ਵਾਲੇ ਆਪਣੇ ਕੋਲ ਪਸ਼ੂ ਨਹੀਂ ਹੁੰਦੇ ਕਿ ਰੇਟ ਜ਼ਿਆਦਾਤਰ ਦੋਸਤੋ ਤਾਂ ਕਰਕੇ ਫੋਨ ਤੇ ਹਿਡਨ ਰੱਖਿਆ ਜਾਂਦਾ ਵੀ ਚਲੋ ਕਿਸੇ ਵੀਰ ਨੇ ਸੋਹਣੇ ਚੰਗੇ ਪੈਸੇ ਖਰਚ ਕਰਨੇ ਆ ਤੇ ਪਸ਼ੂ ਚੰਗਾ ਤੁਹਾਨੂੰ ਲੱਭ ਰਹੇ ਹੋ ਤੁਸੀਂ, ਉਹ ਆਪਣੇ ਨਾਲ ਖਾਸ ਤੌਰ ਤੇ ਕੰਟੈਕਟ ਕਰ ਲੈਣ, ਠੀਕ ਆ।
ਹਾਂਜੀ ਹਾਂਜੀ
ਤੇ ਹਰਮਨ ਵੀਰ, ਸ਼ੁਰੂਆਤ ਨਾਲ ਦੀ ਨਾਲ ਕਰ ਲਈਏ ਗੱਲਬਾਤ, ਇਸੇ ਤਰ੍ਹਾਂ ਆਪਾਂ ਜਾਰੀ ਰੱਖਾਂਗੇ। ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆ ਵੀਰ, ਇਹਦਾ ਕੀ ਡਿਟੇਲ ਆ, ਸੂਆ ਕਿੰਨਵਾਂ ਤੇ ਦਿਨ ਕਿੰਨੇ?
ਹਾਂਜੀ ਸੰਧੂ ਸਾਹਿਬ, ਇਹਦਾ ਦੂਜਾ ਸੂਆ ਜੀ, ਮਗਰ ਕੱਟੀ ਆ ਇਹਦੇ, ਤੇ ਦੁੱਧ ਤਿਆਰ ਆ ਜੀ ਦਸਾਂ ਦਿਨਾਂ ਦਾ ਸੂਆ, ਉਹਦੇ ਮਗਰ ਵੀ ਕੱਟੀ ਆ।
ਅੱਛਾ ਜੀ, ਆ
ਦੁੱਧ ਦੋਵਾਂ ਦਾ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਤਿਆਰ ਆ ਜੀ, ਤਿਆਰ ਆ ਬਿਲਕੁਲ ਜੀ।
ਇਸ ਵਕਤ ਦਸਾਂ ਦਿਨਾਂ ਦੀਆਂ ਸੂਈਆਂ ਦੇ ਥੱਲੇ ਸਤਾਰਾਂ ਸਤਾਰਾਂ ਜਿਹੜਾ ਹਾਜ਼ਰ।
ਹਾਂਜੀ ਹਾਂਜੀ ਬਿਲਕੁਲ, ਦਸਾਂ ਦਸਾਂ ਦਿਨਾਂ ਦਾ ਸੂਆ ਜੀ ਦੋਵਾਂ ਦੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋ ਦੇ ਮਗਰ ਹੀ ਕੱਟੀਆਂ ਤੇ ਹੈ ਦੋਵਾਂ ਦੋਵੇਂ ਪਹਿਲਣਾ ਪਹਿਲਣਾ ਨਾ, ਦੂਜੇ ਦੂਜੇ ਸੂਬੇ ਆ।
ਨਹੀਂ ਜੀ, ਦੂਜਾ ਜੀ। ਹਾਂ, ਦੂਜੇ ਦੂਜੇ ਸੂਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਦਸ ਦਸ ਦਿਨਾਂ ਦੀਆਂ ਸੂਈਆਂ ਨੇ ਵੈਸੇ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਪੂਰਾ ਸਟਰਕਚਰ ਇਸ ਝੋਟੀ ਦਾ ਦਿਖਾ ਦਿੰਦੇ ਆ। ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਠੀਕ ਆ ਜੀ। ਆਹ ਤੁਸੀਂ ਜਿਹੜੇ ਚੈੱਕ ਕਰ ਸਕਦੇ ਜੇ ਫੇਸ ਕੁਆਲਿਟੀ ਤੋਂ, ਛੋਟੀ ਸਿੰਗੀ ਆ ਤੇ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ ਦੋਸਤੋ ਇਹਦੇ ਮਗਰ, ਠੀਕ ਆ ਜੀ।
ਇਹਨੂੰ ਕਰ
ਆਹ ਦੇਖੋ, ਠੀਕ ਹੈ ਜੀ, ਗੁਲਾਈ ਗੁਲੀ ਬਿਲਕੁਲ ਕੋਕੇ ਜੜੇ ਪਏ ਆ ਦੋਸਤੋ, ਛੋਟੀ ਸਿੰਗੀ ਤੇ ਪਤਲਾ ਸਿੰਗ, ਮਗਰ ਕੱਟੀ ਆ, ਆਹ ਫੀਮੇਲ ਕਾਫ ਆ ਇਹਦੇ। ਸੋ ਥਣ ਦੇ ਬਾਅਦ ਤੁਹਾਨੂੰ ਇੱਕ ਵਾਰੀ ਨੇੜਿਓਂ ਆਪਾਂ ਦਿਖਾ ਦਿੰਦੇ ਆ। ਸੋ ਦਸਾਂ ਕੁ ਦਿਨਾਂ ਦੀ ਸੂਈ ਆ ਦੋਸਤੋ ਇਹ ਇਹ ਝੋਟੀ, ਤੇ ਸਤਾਰਾਂ ਕਿਲੋ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਦੁੱਧ ਆ। ਵੰਡ ਵੁੰਡ ਜਿਹੜੀ ਕਾਫੀ ਸੋਹਣੀ ਆ ਦੋਸਤੋ। ਅੱਜ ਤੋਂ ਇੱਕ ਪਹਿਲਾਂ ਪੋਸਟ ਪਾਈ ਸੀ ਆਪਾਂ ਚਾਰ ਪੰਜ ਦਿਨ ਪਹਿਲਾਂ, ਉਹਦੇ ਵਿੱਚ ਬੜੀ ਇੱਕ ਖੂਬਸੂਰਤ ਖੋਖ ਲੱਤੇ ਦੀ ਸਿੰਗਾਂ ਦੇ ਮੱਝ ਦਿਖਾਈ ਸੀ, ਬੜਾ ਸੋਹਣਾ ਥਣ ਲੇਵਾ ਸੀ ਉਹਦਾ, ਤੇ ਬਿਲਕੁਲ ਸੇਮ ਟੂ ਸੇਮ ਉਸੇ ਤਰ੍ਹਾਂ ਦਾ ਜਿਹੜਾ ਥਣ ਭਾਂਡਾ ਇਸ ਝੋਟੀ ਦਾ। ਸੋ ਵੰਡ ਵੁੰਡ ਚੰਗੀ ਆ ਤੇ ਵੀਰ ਬਾਕੀ ਚਵਾ ਪਸਮਾ ਦੀ ਚੰਗੀ
ਖੋਲਣ। ਬਿਲਕੁਲ ਸੰਧੂ ਸਾਹਿਬ, ਮੱਝਾਂ ਆਪਾਂ ਚਵਾ ਦੀ ਮਾੜੀ ਲੈਂਦੇ ਨਹੀਂ। ਹਾਂਜੀ,
ਵੈਰਾਈਟੀ ਆ, ਤੇ ਫਿਰ ਮੈਨੂੰ ਲੱਗਦਾ ਵੀ ਚਲੋ ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂਗਾ ਚਵਾਈ ਵਾਲੇ ਪਾਸੇ।
ਬਰੈਡੀ ਇਹ ਤੇ ਸੰਧੂ ਸਾਹਿਬ ਤੋਹਫੇ ਆ, ਤੇ ਇੱਕ ਝੋਟੀ ਕੱਢ ਲਓ, ਦੂਜੀ ਲਕੋ ਲਓ, ਹੌਲੀ ਹੌਲੀ ਤੁਰੀ,
ਠੀਕ ਹੈ ਜੀ। ਉਹ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ, ਆ ਤੋਰ ਕੇ ਵੇਖੋ। ਸੋ ਲੇਵੇ ਲੂਵੇ ਦੀ ਵਧੇਰੇ ਸਮਝ ਆ ਜਾਊਗੀ ਤੁਹਾਨੂੰ, ਆਹ ਕਰੋ ਚੈੱਕ।
ਹੌਲੀ ਹੌਲੀ
ਸੋ ਕੱਦ ਵਜਨ ਜਿਹੜੇ ਦੋਸਤੋ ਟੋਟਲੀ ਜਿੰਨੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਈ ਦੇ ਆ, ਸੋਹਣੇ ਕੱਦ ਕਾਠ ਹੁੰਦੇ ਆ ਝੋਟੀਆਂ ਦੇ। ਆਰਡਰ ਬਹੁਤ ਸੋਹਣਾ, ਥੱਲੇ ਤੁਸੀਂ ਵੇਖ ਸਕਦੇ ਜੀ ਬਿਲਕੁਲ ਬੰਦ ਲੇਵੇ ਦੀ ਕੰਪੈਕਟ ਆਰਡਰ। ਸੋ ਬਾਕੀ ਸ਼ਾਹੀ ਸ਼ੂਈ ਨਾਰਮਲੀ ਜਿੱਕਰ ਮੋਹਰਾ ਬਰੀਡ ਦੀਆਂ ਦੋਸਤੋ ਝੋਟੀਆਂ ਨੇ, ਤੇ ਜੈਡ ਬਲੈਕ ਆ, ਠੀਕ ਹੈ ਜੀ, ਬਿਲਕੁਲ ਬਲੈਕ ਡਾਇਮੰਡ।
ਲੈ ਇਹਨੂੰ, ਇਹਨੂੰ ਲੈ ਇਹਨੂੰ
ਆ ਕਰੋ ਚੈੱਕ ਜੀ।
ਸਿੱਧੀ, ਹੌਲੀ ਹੌਲੀ।
ਤਾਂ ਕੰਟੀਨਿਊ ਜਿਹੜੇ ਦੋਸਤੋ ਪਸ਼ੂ ਆਉਂਦੇ ਆ ਲਗਾਤਾਰ ਡੇਲੀ ਰੂਟੀਨ ਦੇ ਵਿੱਚ ਕੰਮ ਆ, ਵੀ ਇਹ ਨਹੀਂ ਹੈਗਾ ਵੀ ਮੇਰਾ ਵੀਰ ਕੋਈ ਦੂਰੋਂ ਨੇੜਿਓਂ ਆ ਰਿਹਾ ਤੇ ਕੋਈ ਪੰਜ ਚਾਰ ਜਿਹੜੇ ਤੁਹਾਨੂੰ ਨਾਗ ਜਿਹੜੇ ਆ ਅਵੇਲੇਬਲ ਮਿਲਣਗੇ, ਠੀਕ ਹੈ ਜੀ, ਇੱਥੇ ਮੌਜੂਦ ਮਿਲਣਗੇ ਖੜੇ।
ਉਹਨਾਂ ਦੇ ਵਿੱਚੋਂ ਕੋਈ ਵੀਰ ਸਿਲੈਕਸ਼ਨ ਕਰਨੀ ਚਾਹੁੰਦਾ, ਸਿਲੈਕਟ ਕਰਨੀ ਚਾਹੁੰਦਾ, ਜਾਂ ਜਿਸ ਪਸ਼ੂ ਨੂੰ ਤੁਸੀਂ ਵੀਡੀਓ ਦੇ ਉੱਪਰ ਦੇਖ ਕੇ ਆ ਰਹੇ ਜੇ ਉਸ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨੀ ਤੇ ਉਹ ਤੁਹਾਨੂੰ ਪਸ਼ੂ ਮਿਲ ਜੂਗਾ, ਠੀਕ ਹੈ ਜੀ।
ਬੰਦ
ਕੋਈ ਦੂਰੋਂ ਨੇੜੇ ਮੇਰਾ ਵੀਰ ਆਉਂਦਾ। ਝੋਟੀ ਬਹੁਤ ਖੂਬਸੂਰਤ ਸੋਹਣੇ ਥਣ ਲੇਵੇ ਦੇ ਵਿੱਚ ਆ, ਵਾਟਰ ਕੁਆਲਿਟੀ ਚੰਗੀ ਆ, ਮਗਰ ਕੱਟੀ ਆ। ਤੇ ਹਰਮਨ ਭਾਈ ਮੁੱਲ ਇਹਨਾਂ ਦੇ ਫੋਨਾਂ ਤੇ ਹੀ ਆ?
ਆ ਫੋਨਾਂ ਤੇ ਹੀ ਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਮੁੱਲ ਜਿਹੜਾ ਵੀਰਾਂ ਦਾ ਵੀ ਫੋਨ ਤੇ ਕਰਾਂਗੇ, ਸੋ ਇੱਕ ਦਿਖਾ ਦਿੰਦੇ ਆਪਾਂ, ਠੀਕ ਹੈ ਜੀ ਤੁਹਾਨੂੰ ਓਵਰਆਲ।
ਉਹ ਵੀ ਖੋਲ ਦਈਏ ਜੀ।
ਹਾਂ ਬਿਲਕੁਲ ਜੀ। ਸੋ ਝੋਟੀ ਆ ਵੀ ਦੂਜਾ ਸੂਆ ਹੀ ਨਾ, ਦਸ ਕੁ ਦਿਨ ਦਾ ਸਮਾਂ ਇਹਨੂੰ ਵੀ ਤਕਰੀਬਨ, ਤੇ ਸੇਮ ਹੀ ਇਹਦੇ ਥੱਲੇ ਵੀ ਹੁਣ ਦੁੱਧ ਉਹਨਾਂ ਕੀ ਆ।
ਦੂਜਾ ਜੀ, ਦੂਜਾ ਆਏਂ ਦੱਸਦਾ ਜੀ, ਦੱਸਦਾ। ਉਹ ਇੱਕੋ ਜਿਹਾ ਜਿਹਾ ਦੁੱਧ ਜੀ ਦੋ ਥੱਲੇ,
ਲਓ ਜੀ ਦੁੱਧ ਦੋਸਤੋ ਸੇਮ ਇੱਕੋ ਜਿਹਾ ਹੈਗਾ, ਦੋ ਥੱਲੇ ਸਤਾਰਾਂ ਸਤਾਰਾਂ ਕਿਲੋ, ਹਾਈਟ ਕੱਦ ਵੀ ਇੱਕੋ ਜਿਹੇ ਆ।
ਬਸ ਹੌਲੀ ਹੌਲੀ ਤੋਰ ਲਾਗੋਂ ਫੜ ਘੁੱਟ ਕੇ।
ਬਾਕੀ ਫੇਸ ਕੁਆਲਿਟੀ ਤੋਂ ਜਾਂ ਦੋਸਤੋ ਹਾਈਟ ਤੋਂ ਚਾਹੇ ਬਾਡੀ ਸਟਰਕਚਰ ਤੋਂ ਕੋਈ ਮੇਰਾ ਵੀਰ ਜੱਜਮੈਂਟ ਨਹੀਂ ਕਰ ਸਕਦਾ। ਸੋ ਥਣ ਲੇਵੇ ਦੀ ਗੱਲ ਆ ਵੀ ਇਹਦਾ ਥਣ ਲੇਵਾ ਜਿਹੜਾ ਦੋਸਤੋ ਥੋੜਾ ਹੋਰ ਹਿਸਾਬ ਦਾ, ਬਾਕੀ ਵੱਡਾ ਹਵਾਨਾ ਲੇਵਾ ਤੇ ਥਣ ਜਿਹੜੇ ਦੋਸਤੋ ਮੋਟੇ ਬੈਕ ਸਾਈਡ ਵਾਲੇ, ਤੇ ਧਾਰ ਧੂਰ ਤਾਂ ਵੈਸੇ ਜਿਹੜੇ ਦੋਸਤੋ ਇਹਨਾਂ ਥਣਾਂ ਦੀ ਆਪਾਂ ਉਮੀਦ ਕਰਦੇ ਬਿਲਕੁਲ ਚਵਾ ਪੋਲਾ ਤੇ ਬਿਲਕੁਲ ਰੂਮ ਵਰਗੀ ਪੋਲੀ ਹੋਊਗੀ। ਤੇ ਚੋਣ ਚਾਣ ਵੀਰ ਮਗਰਲੇ ਆ ਪੂਰੇ ਬਾਹਰ ਦੇ ਪੋਲੇ ਬਿਲਕੁਲ।
ਓਕੇ ਜੀ, ਓਕੇ। ਪੁੱਲ ਐਨ ਗੂਠੇ ਗੂਠੇ ਜਿੱਡੀ ਮੋਟੀ ਧਾਰ ਆ ਜੀ।
ਠੀਕ ਹੈ ਜੀ।
ਹਾਂਜੀ,
ਸੋ ਥਣ ਦੋਸਤੋ ਦੱਸਣ ਡਿਆ ਵੈਸੇ, ਤੇ ਸੋਹਣਾ ਲੇਵਾ ਹਵਾਨਾ, ਪਿੱਠ ਪੁੜੇ ਤੋਂ ਪੂਰੀ ਚੌੜੀ ਆ ਉੱਪਰੋਂ, ਦੋਵੇਂ ਝੋਟੀਆਂ ਸ਼ਾਨਦਾਰ ਕੁਆਲਿਟੀ ਦੀਆਂ, ਠੀਕ ਹੈ ਜੀ। ਤੇ ਦੋ ਮਗਰ ਕੱਟੀਆਂ, ਦੋ ਮਗਰ ਫੀਮੇਲ ਕਾਫ ਆ। ਸੋ ਜੇਕਰ ਆਪਾਂ ਚਿਹਰੇ ਮੋਹਰੇ ਦੀ ਗੱਲ ਕਰੀਏ ਤਾਂ ਦੋ ਝੋਟੀਆਂ ਦਾ ਬਿਲਕੁਲ ਸੇਮ ਟੂ ਸੇਮ ਆ। ਇੱਕ ਵੇਖੀਆਂ ਵੇਖਾਂਗੇ ਦੋਸਤੋ ਦੂਜੀ ਨੂੰ ਭੁੱਲ ਜਾਂਗੇ ਆਪਾਂ, ਬਿਲਕੁਲ ਸੇਮ ਟੂ ਸੇਮ ਜਿਹਾ ਕੰਮ ਹੀ ਆ, ਠੀਕ ਹੈ। ਝੋਟੀਆਂ ਚੰਗੀਆਂ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਰੇਟ ਜਿਹੜਾ ਖਾਸ ਤੌਰ ਤੇ ਦੋਸਤੋ ਰੇਟ ਪਸ਼ੂਆਂ ਦਾ ਫੋਨ ਤੇ ਹੋਊਗਾ, ਉਹ ਮੇਰਾ ਵੀਰ ਕੋਈ ਵੀ ਖਰੀਦਦਾਰ ਚਾਹਵਾਨ ਹੋਇਆ ਤਾਂ ਤੁਸੀਂ ਸੰਪਰਕ ਕਰ ਲਿਓ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਨੇ।
ਲੈ ਲੈ ਬੰਦ।
ਸੋ ਚੰਗੀ ਝੋਟੀ ਆ, ਮਗਰ ਇਹਦੇ ਵੀ ਕੱਟੀ ਫੀਮੇਲ ਕਾਫ। ਲਓ ਜੀ, ਸੋ ਬਹੁਤ ਸੋਹਣਾ ਪਸ਼ੂ ਧੰਨ ਆ, ਸਤਾਰਾਂ ਸਤਾਰਾਂ ਕਿਲੋ ਦੁੱਧ ਹਾਜ਼ਰ। ਕੋਈ ਇੱਥੇ ਵੀਰ ਚੋ ਕੇ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਸਕਦਾ, ਦੂਰੋਂ ਨੇੜਿਓਂ ਕੋਈ ਵੀਰ ਨਹੀਂ ਆ ਸਕਦਾ ਤੇ ਇੱਕ ਟਾਈਮ ਜ਼ਰੂਰ ਤੁਸੀਂ ਵਿਜ਼ਿਟ ਕਰੋ, ਇੱਕ ਟਾਈਮ ਤੇ ਬੇਸ਼ੱਕ ਤੁਸੀਂ ਵੀਡੀਓ ਕਾਲ ਤੇ ਚਵਾਈ ਕਰਵਾ ਲਿਓ, ਠੀਕ ਹੈ ਜੀ। ਤੇ ਆਹ ਬੱਚਾ ਜਿਹਨੇ ਮਗਰ ਫੀਮੇਲ ਕਾਫ ਆ, ਲਓ ਜੀ, ਠੀਕ ਹੈ ਜੀ। ਤੇ ਕੂਲੇ ਬੱਚੇ ਆ ਦੋਸਤੋ ਦਸਾਂ ਦਸਾਂ ਦਿਨਾਂ ਦਾ, ਵੈਸੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਹੈ, ਦਸਾਂ ਦਸਾਂ ਦਿਨਾਂ ਦਾ ਸੂਆ। ਤੇ ਵੀਰ ਹਰਮਨ ਇਹ ਦੋ ਅੱਜ ਨਗ ਨੇ ਆਪਣੇ ਕੋਲ, ਠੀਕ ਹੈ ਭਰਾ।
ਹਾਂਜੀ
ਤੇ ਫਿਲਹਾਲ ਹੋਰ ਕੋਈ ਗੱਲਬਾਤ?
ਸੰਧੂ ਸਾਹਿਬ, ਹੁਣ ਆਪਾਂ ਨਾਲੋਂ ਨਾਲ ਹੀ ਪਾਇਆ ਕਰਨੀਆਂ, ਇੱਕ ਹੋਵੇ ਮੱਝ ਆਪਣੇ ਕੋਲ ਦੋ ਆਵੇ, ਨਾਲੋਂ ਨਾਲ ਹੀ ਪਤਾ ਲੱਗਦਾ ਰਹੂਗਾ ਇਹ ਸਾਰੇ।
ਠੀਕ ਹੈ ਜੀ।
ਹਾਂਜੀ
ਵੀ ਅਪਡੇਟ ਤੁਹਾਡਾ ਇਰਾਦਾ ਵੀ ਆਪਾਂ ਭੈਣ ਭਰਾਵਾਂ ਸੱਜਣਾਂ ਨੂੰ ਸਾਹਮਣੇ ਪੇਸ਼ ਕਰਦਿਆ ਕਰੀਏ ਨਵਾਂ ਪਸ਼ੂ ਜਿਹੜਾ ਅੱਜ ਆਇਆ।
ਹਾਂਜੀ ਹਾਂਜੀ ਹੁਣ ਅੱਜ ਹੀ ਆਈਆਂ, ਤੁਹਾਨੂੰ ਮੈਂ ਰਾਤ ਦੱਸਿਆ ਸੀ, ਆਪਣੇ ਕੋਲ ਤੜਕੇ ਆਈ ਦੀਆਂ ਮੱਝਾਂ, ਤੇ ਨਾਲੇ ਪਤਾ ਲੱਗ ਜਾਂਦਾ ਕੋਈ ਕਿਸ ਤਰ੍ਹਾਂ ਦੀ ਮੱਝ ਲੈਣੀ, ਕਿਸੇ ਨੇ ਕਿਸ ਤਰ੍ਹਾਂ ਦੀ ਲੈਣੀ ਮੱਝ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਇੱਕ ਹਰਮਨ ਵੀਰੇ, ਚਲੋ ਹਰ ਇੱਕ ਦਾ ਟਾਈਮ ਬਿਜੀ ਆ, ਜਿਹੜੇ ਆਪਣੇ ਗਾਹਕ ਭੈਣ ਭਰਾ ਸੱਜਣ ਉਹ ਵੀ ਕਾਫੀ ਬਿਜੀ ਆ ਤੇ ਆਪਾਂ ਵੀ ਬਹੁਤ ਬਿਜੀ ਆ, ਵੀ ਇੱਥੇ ਤੁਸੀਂ ਮੋਟੇ ਤੌਰ ਤੇ ਦੱਸਤਾ ਵੀ ਆਪਣੇ ਕੋਲ ਲੱਖੋਂ ਸਵਾ ਲੱਖੋਂ ਕੋਈ ਚੀਜ਼ ਆ ਗਈ ਤੇ ਉਹਦਾ ਮੁੱਲ ਜ਼ਰੂਰ ਦੱਸ ਦੇਵਾਂਗੇ, ਘੱਟੋ ਘੱਟ ਜਿਹੜੀ ਕੋਈ ਬਾਹਰ ਆ, ਕੋਈ ਡੇਢ ਤੋਂ ਬਾਹਰ ਹਨਾ, ਉਹਦੀ ਚੀਜ਼।
ਹਾਂਜੀ ਹਾਂਜੀ ਆਪਾਂ ਹਾਂਜੀ ਉਹਦਾ ਮੁੱਲ ਦੱਸਾਂਗੇ ਜੀ ਜ਼ਰੂਰ। ਹਾਂਜੀ, ਡੇਢ ਤੋਂ ਤਾਂ ਨੂੰ ਸਟਾਰਟਿੰਗ ਹੋ ਜਾਂਦੀ ਜੀ, ਜਿੰਨੀ ਵਾਲੀ ਮਰਜ਼ੀ ਲੈ ਲੈ ਕੋਈ, ਭਾਵੇਂ ਚਾਰ ਵਾਲੀ ਲੈ ਲੈ, ਤਿੰਨ ਵਾਲੀ ਲੈ ਲੈ, ਢਾਈ ਵਾਲੀ ਲੈ ਲੈ, ਉਹਦੇ ਅਗਲੇ ਸਵਾ ਦੋ ਦੀ ਲੈ ਲੈ, ਦੋ ਦੀ ਲੈ ਲੈ।
ਖਾਸ ਤੌਰ ਤੇ ਫਿਰ ਇਹ ਵੀ ਗੱਲ ਵੀ ਉਚੇਚੇ ਤੌਰ ਤੇ ਵੀਰ ਉਹੀ ਕੰਟੈਕਟ ਕਰਨ ਜਿਨ੍ਹਾਂ ਨੇ ਚਲੋ ਇੱਥੋਂ ਬਾਹਰ ਤੁਰਨਾ ਹਨਾ।
ਹਾਂਜੀ ਹਾਂਜੀ ਦਹਾਂ ਚੱਕਰ ਕੀ ਆ ਸੰਧੂ ਸਾਹਿਬ, ਉਹ ਜਿਹੜਾ ਲੱਖ, ਚਲੋ ਆਪਾਂ ਨੂੰ ਗੁੱਸਾ ਨਹੀਂ ਕੋਈ, ਜਿਹੜਾ ਕਿਸੇ ਨੇ ਲੱਖ ਲਾਉਣਾ, ਸੱਤਰ ਲਾਉਣਾ, ਅੱਸੀ ਲਾਉਣਾ, ਉਹ ਵੀ ਭੈਣ ਭਰਾ ਫੋਨ ਲਾਈ ਜਾਂਦੇ ਆ ਜੀ, ਤੇ ਉਹਦਾ ਫਿਰ ਫਾਇਦਾ ਨਹੀਂ ਕੋਈ ਫੋਨ ਲਾਉਣ ਦਾ ਜੀ।
ਹਾਂਜੀ ਹਾਂਜੀ। ਹੁਣ ਅਸਲ ਦੇ ਵਿੱਚ ਜੋ ਆਪਾਂ ਡਿਟੇਲ ਦੱਸੀ ਹੈ, ਡਿਟੇਲ ਪੁੱਛਣ ਤੋਂ ਬਾਅਦ ਅਖੀਰ ਤਾਂ ਤੁਸੀਂ ਫੇਰ ਕਹਿ ਦੇਣਾ ਵੀ ਇੰਨਾ ਮੰਗਦੇ, ਫਿਰ ਉਹਨਾਂ ਅੱਸੀ ਲਾਉਣਾ, ਨੱਬੇ ਲਾਉਣਾ, ਤੇ ਫਿਰ ਟਾਈਮ ਉਹਨਾਂ ਦਾ ਵੀ ਬੜਾ ਕੀਮਤੀ ਹੈ ਤੇ ਹਰ ਇੱਕ ਦਾ ਟਾਈਮ ਕੀਮਤੀ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਇਹ ਨਹੀਂ ਗੱਲ ਹੈਗੀ ਵੀ ਆਪਾਂ ਮਾਰਕੀਟ ਦੇ ਰੇਟ ਨੂੰ ਜਿਹੜਾ ਵਾ ਵੀ ਉਧਰ ਦੇ ਰੇਟ ਨਾਲੋਂ ਵੀ ਪੈਸੇ ਜ਼ਿਆਦਾ ਮੰਗੀ ਜਾਂਦੇ ਇੱਧਰ ਆਣ ਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਇਹ ਨਹੀਂ ਉਧਰ ਨੂੰ ਨਹੀਂ ਜ਼ਿਆਦਾ ਪੈਸੇ।
ਬਾਕੀ ਮੈਂ ਤਾਂ ਵੀਰ ਹਰਮਨ ਇਹ ਵੀ ਕਹੂੰਗਾ, ਚਲੋ ਜਿੰਨਾ ਵੀ ਆ ਜਿਹੜਾ ਕਿ ਚਲੋ ਇੱਥੋਂ ਆਊਟ ਆਫ ਸਟੇਟ ਜਾਂਦਾ, ਆਪਾਂ ਤਾਂ ਚਾਹੁੰਦੇ ਆ ਵੀ ਜੇਕਰ ਆਪਣੇ ਪੰਜਾਬ ਦੇ ਵਿੱਚ ਮਾਝੇ ਦੀ ਗੱਲ ਕਰ ਲਈਏ, ਇੱਥੇ ਆਪਾਂ ਪਸ਼ੂ ਲਿਆਉਣੇ ਆ ਤੇ ਆਪਾਂ ਖਿੱਚ ਕੇ ਦਿਆ ਕਰੀਏ ਪਸ਼ੂ ਜਿੰਨਾ ਵੀ ਹੋ ਸਕਦਾ ਜਾਇਜ਼, ਕਿਸੇ ਨੂੰ ਐ ਨਾ ਲੱਗੇ ਵੀ ਯਾਰ ਇੱਥੋਂ ਅਸੀਂ ਮੰਨ ਲਓ ਵੀ ਸੌ, ਦੋ ਸੌ, ਚਾਰ ਸੌ, ਤਿੰਨ ਸੌ ਕਿਲੋਮੀਟਰ ਜਾਂ ਸੌ ਡੇਢ ਸੌ ਕਿਲੋਮੀਟਰ ਤੈਅ ਕਰਕੇ ਉੱਧਰੋਂ ਯਾਰ ਅਸੀਂ ਅੱਧੋ ਅੱਧ ਰੇਟ ਤੇ ਲੈ ਆਉਣੀ ਆ, ਖਰੇ ਇਹ ਸਾਨੂੰ ਬਈ ਜ਼ਿਆਦਾ ਵਧਾ ਚੜਾ ਕੇ ਦੱਸਦਾ।
ਨਹੀਂ ਸੰਧੂ ਸਾਹਿਬ ਆਪਾਂ ਜਾਇਜ਼ ਹੀ ਦਿੰਦੇ ਹਾਂ। ਬਾਕੀ ਸੰਧੂ ਸਾਹਿਬ ਜਿੰਨੂੰ ਜਿੰਨੇ ਤੇ ਮੱਝ ਲੈਣੀ ਆ ਨਾ ਜੀ, ਉਹ ਸਿੱਧੇ ਪੈਸੇ ਪਾਉਂਦਾ ਖਾਤੇ 'ਚ, ਆਪਾਂ ਮੱਝ ਘਲਾ ਦਿੰਦੇ, ਅਗਲਾ ਮੱਝ ਚੋਣ ਨੂੰ ਨਹੀਂ ਆਉਂਦਾ, ਆਪਣੇ ਤਸੱਲੀ ਤੇ ਲੈ ਜਾਂਦਾ ਜੀ।
ਹਾਂ, ਠੀਕ ਹੈ ਜੀ।
ਉਹਨਾਂ ਨੂੰ ਜਾਇਜ਼ ਲੱਗਦੀ ਮੱਝ ਦੇ ਖੜਦੇ। ਬਾਕੀ ਆਪਾਂ ਇਹ ਨਹੀਂ ਆ ਵੀ ਜੇ ਕੋਈ ਆ ਗਿਆ, ਕੋਈ ਘਰ ਵਾਲਾ ਵੀ ਆ ਗਿਆ ਤੇ ਉਹਦੀ ਆਪਾਂ ਜ਼ਿਆਦਾ ਹੀ ਉਹਨੂੰ ਵੀ ਮਹਿੰਗੀ ਦੇਣੀ, ਉਹ ਨਹੀਂ ਗੱਲ ਹੈਗੀ, ਬਿਲਕੁਲ ਜਾਇਜ਼ ਜੀ।
ਹਾਂ, ਪਸ਼ੂ ਦਾ ਹੀ ਮੁੱਲ ਮੰਗਿਆ ਜਾਣਾ, ਪਸ਼ੂ ਦਾ ਹੀ ਹੈ ਨਾ।
ਪਸ਼ੂ ਦਾ ਪਸ਼ੂ ਦਾ ਜੀ। ਹੁਣ ਐਮ ਆਈ ਦਾ ਮੁੱਲ ਆ ਜੀ, ਹੁਣ ਸਾਰਿਆਂ ਨੂੰ ਪਤਾ, ਹੁਣ ਮੈਂ ਇਹਦਾ ਪੰਜ ਲੱਖ ਰੁਪਈਆ ਦਾ ਮੁੱਲ ਕਰ ਹੀ ਨਹੀਂ ਦੇਣਾ ਜੀ।
ਹੂੰ,
ਗੱਲ ਤੇ ਇਹ ਹੈ ਜੋ ਜਾਇਜ਼ ਮਾਰਕੀਟ ਦਾ ਰੇਟ ਉਹ ਚੱਲਣਾ। ਤੇ ਬਾਕੀ ਇੱਕੋ ਮੁੱਲ ਨਹੀਂ ਹੈਗਾ ਜੀ ਦੇਸੀਆਂ ਮੱਝਾਂ ਦਾ ਤੇ ਉੱਧਰਲੀਆਂ ਦਾ।
ਸਹੀ ਹੈ ਜੀ। ਹਾਂ,
ਆਪਾਂ ਦੇਸੀਆਂ ਨੂੰ ਨਹੀਂ ਮਾੜਾ ਦੀਆਂ, ਉਹ ਆਪਦੇ ਥਾਂ ਤੇ ਠੀਕ ਆ ਮੱਝਾਂ।
ਸਭ ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਬਾਕੀ ਆਪਾਂ ਇਹ ਤਾਂ ਸੰਧੂ ਸਾਹਿਬ ਨਸਲ ਕਰ ਦਾਂਗੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਕਰ ਦਾਂਗੇ ਘਰ ਘਰ ਹੀ ਇਹੋ ਮੱਝਾਂ।
ਹਾਂ, ਤੇ ਚੰਗਾ ਪਸ਼ੂ ਤੁਹਾਨੂੰ ਲਿਆ ਕੇ ਦਈਏ, ਆਮ ਪੜਤਾ ਲੱਗੇ ਕਿਸੇ ਨੂੰ ਲੱਗੇ ਵੀ ਯਾਰ ਕੋਈ ਵੀਹ ਦਸ ਹਜ਼ਾਰ ਰੁਪਈਆ ਉੱਧਰ ਗਿਆ ਮਹਿੰਗਾ ਮਿਲਣਾ ਸੀ, ਚਲੋ ਇੱਥੋਂ ਮਾੜਾ ਠੀਕ ਮਿਲ ਗਿਆ, ਕੁਛ ਉਸ ਤਰ੍ਹਾਂ ਦੀ ਗੱਲ ਹੋ ਜੇ।
ਹਾਂਜੀ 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 ਹਾਂਜੀ। ਜੇ ਸੰਧੂ ਸਾਹਿਬ ਕਿਸੇ ਨੂੰ ਚਾਹੀਦੇ ਹੋਏ ਆ ਵੀਡੀਓ ਵੇਖ ਕੇ ਮੈਨੂੰ ਵੀ ਮੰਨ ਲਓ ਘੱਟ ਰੇਟ ਵਾਲੀਆਂ, ਆਪਾਂ ਉਹਨਾਂ ਦੀ ਵੱਖਰੀ ਵੀਡੀਓ ਪਾ ਦਾਂਗੇ ਲਿਆ ਕੇ ਜੀ।
ਹਾਂਜੀ, ਆਹਾ,
ਉਹ ਵੱਖਰੀਆਂ ਲਿਆਵਾਂਗੇ ਚਾਰ ਪੰਜ ਮੱਝਾਂ, ਉਹ ਵੱਖਰੀ ਪਾ ਦਾਂਗੇ ਜੀ ਵੀਡੀਓ।
ਠੀਕ ਹੈ ਜੀ, ਚਲੋ ਜ਼ਰੂਰ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਤੁਹਾਨੂੰ ਵੀ ਆਪਾਂ ਮਤਲਬ ਕਿ ਬੇਨਤੀ ਇਹ ਕਰਦੇ ਹਾਂ ਵੀ ਨਾਲ ਦੀ ਨਾਲ ਦੁਕਾਨਦਾਰੀ ਆ ਭਈ ਆਪਾਂ ਘੱਟੋ ਘੱਟ ਵੀ ਇੱਕ ਦੋ ਤਿੰਨ ਪੀਸ, ਦੋ ਕੁ ਪੀਸ ਇੱਕ ਵਾਰੀ ਜ਼ਰੂਰ ਉਹ ਵੀ ਲਿਆ ਕੇ ਦਿਆ ਕਰੀਏ ਬਜਟ ਦੇ ਵਿੱਚ।
ਨਹੀਂ ਨਹੀਂ ਸੰਧੂ ਸਾਹਿਬ ਖਵਾਇਆ ਕਰਨੇ ਜੀ ਆਪਾਂ।
ਹੁਣ ਵੀ ਛੋਟੇ ਫਾਰਮਰ ਵੀਰ ਨੇ ਵੀ ਖਰੀਦਣੀ ਆ ਮੱਝ, ਉਹਨਾਂ ਦੀ ਪਹੁੰਚ ਵਿੱਚ ਵੀ ਹਨਾ।
ਨਹੀਂ ਜੀ ਨਹੀਂ ਲਿਆ ਕਰਦੇ ਹਾਂ ਜੀ, ਉਹ ਲਿਆ ਕਰਦੇ ਹਾਂ ਜੀ।
ਠੀਕ ਹੈ ਜੀ। ਨੰਬਰ ਵੀਰ ਹਰਮਨ ਇੱਕ ਬੋਲੀ ਆਪਣੇ।
ਅਠਾਨਵੇਂ ਸੱਤ ਸਤਾਹਠ ਡਬਲ ਜ਼ੀਰੋ ਸੱਤ ਚੌਦਾਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਵੀਰ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਆ ਤੇ ਪਸ਼ੂ ਇਸੇ ਤਰ੍ਹਾਂ ਦੋਸਤੋ ਪੰਜ ਸੱਤ ਨਗ, ਅੱਠ ਸੱਤ ਨਗ ਜਿਹੜੇ ਆ ਅਵੇਲੇਬਲ ਹੁੰਦੇ ਆ ਫਾਰਮ ਦੇ ਉੱਪਰ। ਆਓ ਆਪਣੀ ਜਿਹੜੀ ਦੋਸਤੋ ਨਰਕ ਪਰਖਾ ਤਸੱਲੀ ਕਰੋ, ਅੱਖੀ ਵੇਖੋ ਆਣ ਕੇ, ਚੋਵੋ ਪਸਮਾਵੋ, ਤਸੱਲੀ ਕਰੋ। ਠੀਕ ਹੈ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।